ਪਿੰਡ ਰਸੂਲਪੁਰ ਕਲਾਂ ਵਿਖੇ ਮਾਂ ਭਗਵਤੀ ਦਾ ਸਾਲਾਨਾ ਜਾਗਰਣ ਕਰਵਾਇਆ। ਤਹਿਸੀਲ ਨਕੋਦਰ ਅਧੀਨ ਪੈਂਦੇ ਪਿੰਡ ਰਸੂਲਪੁਰ ਕਲਾਂ ਵਿਖੇ ਮਾਂ ਭਗਵਤੀ ਜੀ ਦਾ ਸਾਲਾਨਾ 26 ਜਾਗਰਣ ਮਾਂ ਭਗਵਤੀ ਜਾਗਰਣ ਕਮੇਟੀ ਵੱਲੋਂ ਪਿੰਡ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਮਾਂ ਭਗਵਤੀ ਜੀ ਦੀ ਪਵਿੱਤਰ ਜੋਤ ਮਾਂ ਚਿੰਤਪੁਰਨੀ ਦੇ ਮੰਦਰ ਵਿੱਚੋਂ ਲਿਆਂਦੀ ਗਈ। ਇਸ ਮੌਕੇ ਗੁਰਵੀਰ ਤੇਜੀ, ਕੁਲਦੀਪ ਕੇਸ਼ਵ, ਸ਼ਸ਼ੀ ਸ਼ਾਹਿਦ ਵੱਲੋਂ ਸਾਰੀ ਰਾਤ ਮਾਂ ਭਗਵਤੀ ਜੀ ਦਾ ਮਹਿਮਾ ਦਾ ਗੁਣਗਾਨ ਕੀਤਾ। ਇਸ ਮੌਕੇ ਮਾਂ ਤਾਰਾ ਰਾਣੀ ਦੀ ਕਥਾ ਜਸਵੰਤ ਗਿੱਲ ਵੱਲੋਂ ਕੀਤੀ ਗਈ। ਇਸ ਮੌਕੇ ਮਾਂ ਭਗਵਤੀ ਦੇ ਮੰਦਿਰ ਨੂੰ ਸੁੰਦਰ ਢੰਗ ਨਾਲ ਸਜਾਇਆ ਗਿਆ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਤੇ ਵੱਡੇ ਭਾਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਜਠੇਰੇ ਇੱਕੋ ਥਾਂ ਹੀ। ਸੋ ਸ਼ੁਕਰੀਆ ਭਾਜੀ, ਬਹੁਤ ਮਿਹਰਬਾਨੀ, ਤੁਸੀਂ ਨਿਊਜ਼ਪੇਪਰ ਸਾਨੂੰ ਸੰਭਾਲ ਕੇ ਰੱਖਦੇ ਹੋ। ਔਰ
ਕਿ ਮਾਂ ਚਿੰਤਪੁਰਨੀ ਦੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਰੋਜ਼ੀ ਰੋਟੀ ਚੱਲਦੀ, ਸਾਡੇ ਘਰ ਵਿੱਚ ਬਰਕਤਾਂ। ਇਮਾਨਦਾਰੀ ਨਾਲ ਤਾੜੀਆਂ ਵਜਾ ਕੇ ਦੱਸੋ ਜਿਹੜੇ ਸਮਝਦੇ ਆ ਮਾਂ ਦੀ ਕਿਰਪਾ ਦੇ ਨਾਲ ਸਭ।
ਅੱਜ ਕੱਲ੍ਹ ਸੋਸ਼ਲ ਮੀਡੀਆ ਨੇ ਬਹੁਤ ਸਾਰੇ ਕਲਾਕਾਰ ਪੈਦਾ ਕਰ ਦਿੱਤੇ ਆ।
ਭਾਈ ਦੁਆ ਕੀ।
ਜੈਕਾਰਾ ਚਿੰਤਪੁਰਨੀ ਮਾਂ ਦਾ।
मेरे ख्वाबों में आ, धड़कनों में समा, मेरे ख्वाबों में आ, धड़कन।
ਜੈ ਗੌਰਾਂ ਦੇ ਲਾਲ ਜੀ, ਜਿਹਦੇ ਪਿਤਾ ਮਹਾਦੇਵ ਮਹਾਕਾਲ ਜੀ, ਪਿਤਾ। ਉਹ ਰਿੱਧੀਆਂ ਤੇ ਸਿੱਧੀਆਂ ਦਾ ਮਾਲਿਕ ਨਰੇਸ਼। ਰਿੱਧੀਆਂ ਤੇ ਸਿੱਧੀਆਂ ਦਾ ਮਾਲਿਕ ਨਰੇਸ਼। ਸਭ ਨਾਲੋਂ ਪੂਜਾ ਤੇਰੀ ਹੁੰਦੀ।
ਰਿੱਧੀਆਂ ਸਿੱਧੀਆਂ, ਰਿੱਧੀਆਂ ਸਿੱਧੀਆਂ ਮੰਗਲਾਕਾਰੀ, ਨਾਮ ਤੇਰੇ ਵਿੱਚ ਬਰਕਤ ਸਾਰੀ। ਰਿੱਧੀਆਂ ਸਿੱਧੀਆਂ ਮੰਗਲਾਕਾਰੀ।
ਹਾਂਜੀ ਪ੍ਰਧਾਨ ਜੀ, ਅੱਜ ਪਿੰਡ ਰਸੂਲਪੁਰ ਕਲਾਂ ਦੇ ਵਿੱਚ ਮਾਂ ਭਗਵਤੀ ਦਾ ਜਾਗਰਣ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਰਸੂਲਪੁਰ ਕਲਾਂ ਦੀ ਜੈ ਮਾਂ ਚਿੰਤਪੁਰਨੀ ਜਾਗਰਣ ਕਮੇਟੀ ਦਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਭਗਵਤੀ ਜਾਗਰਣ, 26ਵਾਂ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਆ। ਤੇ ਇਹ ਜਿਹੜਾ ਜਾਗਰਣ ਆ, ਹਰ ਸਾਲ ਸਾਰੇ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਆ। ਤੇ ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਬਾਕੀ ਆਈਆਂ ਸੰਗਤਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਮਾਤਾ ਰਾਣੀ ਦੇ ਜਾਗਰਣ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਹੋਈਆਂ। ਪਿੰਡ ਰਸੂਲਪੁਰ ਕਲਾਂ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਜਾਗਰਣ ਮਨਾਇਆ ਜਾ ਰਿਹਾ ਆ ਤੇ ਬਹੁਤ ਜ਼ਿਆਦਾ ਦੂਰੋਂ ਨੇੜਿਆਂ ਤੋਂ ਸੰਗਤ ਆਈ ਹੋਈ ਆ। ਲਾਗੇ ਲਾਗੇ ਘੱਟੋ ਘੱਟ 10-12 ਪਿੰਡਾਂ ਤੋਂ ਸੰਗਤ ਆਈ ਆ ਕਿ ਇੰਨਾ ਇੰਨਾ ਰਸ਼ ਹੈ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਮਾਤਾ ਰਾਣੀ ਕਿਰਪਾ ਕਰੇ। ਜਿੰਨੇ ਵੀ ਮੇਰੇ ਵੀਰ ਭਰਾ ਇਹ ਜਾਗਰਣ ਕਮੇਟੀ ਦੇ ਵਿੱਚ ਸਹਿਯੋਗ ਦਿੰਦੇ ਆ, ਇਹ 2 ਮਹੀਨਿਆਂ ਤੋਂ ਬੜੀ ਲਗਨ ਦੇ ਨਾਲ ਮਿਹਨਤ ਕਰ ਰਹੇ ਆ। ਮਾਤਾ ਰਾਣੀ ਇਹਨਾਂ ਦੇ ਕਾਰਜਕਾਰਾਂ ਦੇ ਵਿੱਚ ਸਫਲਤਾ ਕਰੇ, ਕਿਉਂਕਿ ਇਹ ਜਿਹੜਾ ਜਾਗਰਣ ਹੈ ਇਹ ਸਾਰੇ ਨਗਰ ਦਾ ਸਾਂਝਾ ਆ, ਆਪਸੀ ਭਾਈਚਾਰਾ ਕਾਇਮ ਰਹਿੰਦਾ ਆ। ਇਸ ਕਰਕੇ ਇਹ ਮਾਂ ਭਗਵਤੀ ਜਾਗਰਣ ਕਰਵਾਇਆ ਜਾਂਦਾ ਆ। ਤੇ ਬਾਕੀ ਸਾਡੇ ਪ੍ਰਧਾਨ ਜੀ ਆ।
ਇਹ ਕਿੰਨਵਾਂ ਜਾਗਰਣ ਹੈ ਜੀ?
ਇਹ 26ਵਾਂ ਜਾਗਰਣ ਹੈ ਜੀ।
ਔਰ ਕਲਾਕਾਰ ਕਿਹੜੇ ਕਿਹੜੇ ਹੁੰਦੇ ਜੀ?
ਇਹ ਇਸ ਸਾਲ ਦੇ ਸਾਡੇ ਪਿੰਡ ਦੇ ਜਿਹੜੇ ਆ ਹੈਂ? ਗੁਰਪ੍ਰੀਤ ਤੇਜੀ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਾਜ਼ਰੀ ਲਵਾ ਕੇ ਹਟੇ ਆ। ਤੇ ਮੇਨ ਕਲਾਕਾਰ ਜਿਹੜੇ ਮੇਨ ਕਲਾਕਾਰ ਆ, ਸ਼ਸ਼ੀ ਸੈਨ ਜੀ ਨੂੰ ਬੁਲਾਇਆ ਗਿਆ ਆ। ਬਹੁਤ ਵਧੀਆ ਜਾਗਰਣ ਕਰਦੇ ਆ। ਇਸ ਕਰਕੇ ਇਸ ਸਾਲ ਉਹਨਾਂ ਨੂੰ ਜਾਗਰਣ ਦੇ ਵਿੱਚ ਲਿਆ ਕੇ ਮਾਤਾ ਰਾਣੀ ਦੇ ਗੁਣਗਾਨ ਕਰਨ ਦਾ ਮੌਕਾ ਮਿਲਿਆ, ਮੌਕਾ ਦਿੱਤਾ ਗਿਆ ਆ। ਤੇ ਬਾਕੀ ਅਸੀਂ ਸਾਰੀ ਸੰਗਤ ਦਾ, ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਨਗਰ ਨੇ ਬਹੁਤ ਸਹਿਯੋਗ ਦਿੱਤਾ ਆ। ਹੋਰ ਵੀ ਸੰਗਤਾਂ ਦੂਰੋਂ ਨੇੜਿਓਂ ਤੋਂ ਚੱਲ ਕੇ ਆਉਂਦੀਆਂ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਜਿਨ੍ਹਾਂ ਨੇ ਆਪਣੀ ਨੇਕ ਕਮਾਈਆਂ ਦੇ ਵਿੱਚੋਂ ਬੇਅੰਤ ਮਾਇਆ ਇਸ ਜਾਗਰਣ ਦੇ ਵਿੱਚ ਦਿੱਤੀ ਆ। ਠੀਕ ਹੈ ਜੀ।
ਹਾਂਜੀ ਪ੍ਰਧਾਨ ਜੀ, ਅੱਜ ਜਾਗਰਣ ਸੰਬੰਧੀ ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਗੁਰਨਾਮ ਤੇਜੀ ਤੇ ਉਹਨਾਂ ਦੇ ਬੱਚੇ ਬਹੁਤ ਬਹੁਤ ਸਹਿਯੋਗ ਸਾਨੂੰ ਦਿੰਦੇ ਆ ਤੇ ਸਾਰੇ ਪਿੰਡ ਦਾ ਸਹਿਯੋਗ ਵੀ ਨਾਲ ਹੁੰਦਾ ਹੈ ਜੀ।
ਜਾਗਰਣ ਕਮੇਟੀ ਦਾ ਵੀ।
ਜਾਗਰਣ ਕਮੇਟੀ ਪਿੰਡ ਰਸੂਲਪੁਰ ਕਲਾਂ ਵੱਲੋਂ ਕਰਵਾਇਆ ਜਾ ਰਿਹਾ।
ਇਹ ਕਿੰਨਵਾਂ ਜਾਗਰਣ ਹੈ?
ਹਾਂਜੀ।
26ਵਾਂ।
26ਵਾਂ ਜਾਗਰਣ ਹੈ ਜੀ।
ਤੇ ਪਿੰਡ ਦੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ?
ਸਾਰੇ ਪਿੰਡ ਦਾ, ਸਾਰੇ ਪਿੰਡ ਦਾ ਜੀ।
ਗਣਪਤੀ ਗੌਰੀ।